ਸਾਰੇ ਆਪਣੇ ਭਰਾਵਾਂ ਨੂੰ ਬਹੁਤ-ਬਹੁਤ ਨਮਸਕਾਰ ਜੀ ਤੁਸੀਂ ਮੇਰੇ ਕਹਿਣ ਤੇ ਤੁਸੀਂ ਇੱਥੇ ਇਕੱਠੇ ਹੋਏ ਹੋ ਔਰ ਮੇਰਾ ਮੋਟਿਵ ਜਿਹੜਾ ਅੱਜ ਕਹਿਣ ਦਾ ਹੈ ਹੈਗਾ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਹੈ ਕਿ ਮੈਨੂੰ ਆਪਣਾ ਮੇਰਾ ਤਸਕੀਬ ਨੰਬਰ ਸਾਡੇ ਵਿੱਚ ਮੇਰੀ ਪ੍ਰਾਪਰਟੀ ਹੈ ਜਿਹੜੀ ਮੇਰੀ ਪਰਮਨੈਂਟ ਟਰਸਟ ਨੇ ਐਕਵਾਇਰ ਕਰ ਲਈ ਸੀ ਜਿਹਦੇ ਵਿੱਚ ਉਸ ਤੋਂ ਬਾਅਦ ਸਾਨੂੰ ਜਿਹੜੇ ਹੈਗੇ ਆ ਪੰਜਾਬ ਗਵਰਨਮੈਂਟ ਨੇ ਸਾਨੂੰ ਤਿੰਨ ਐਸਆਈਓ ਲਾਟ ਕੀਤੇ ਸੀ ਐਸਆਈਓ ਲਾਟ ਕਰਨ ਤੋਂ ਬਾਅਦ ਉਹਨਾਂ ਨੂੰ ਅਸੀਂ ਐਪਲੀਕੇਸ਼ਨ ਦਿੰਦੇ ਰਹੇ ਹਾਂ ਬਾਰ-ਬਾਰ ਪਰ ਸਾਨੂੰ ਡਿਲੇ ਕਰਦੇ ਰਹੇ ਪਰ ਹੁਣ ਮਾਨਜੋਗ ਆਪਣੇ ਸਾਡੇ ਮੰਤਰੀ ਸਾਹਿਬ ਨੇ ਉਹਨਾਂ ਦੇ ਕਹਿੰਦੇ ਉਹਨੇ ਮੈਂ ਸੁਣਵਾਈ ਕੀਤੀ ਤੇ ਉਹਨਾਂ ਨੇ ਸੁਣਵਾਈ ਤੋਂ ਬਾਅਦ ਉਹਨਾਂ ਨੇ ਟਰੱਸਟ ਨੂੰ ਕਿਹਾ ਤੇ ਸਾਡਾ ਉਹ ਕੰਮ ਕਰਨ ਨੂੰ ਤਿਆਰ ਸੀ ਅੱਜ ਜਿਹੜੇ ਡੇਟ ਸੀ ਉਹਨਾਂ ਨੇ ਸਾਡੇ ਆਪਣਾ ਕਬਜ਼ਾ ਦੇਣੀ ਸੀ ਸਾਨੂੰ ਅੱਜ ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਔਰ ਅੱਜ ਜਿਹੜਾ ਉਹਨੂੰ ਬਿਲਡਿੰਗ ਡਿਮੋਲਿਸ਼ ਕਰਕੇ ਸਾਡਾ ਰਾਈਟ ਸਾਨੂੰ ਜਿਹੜੇ ਉੱਥੇ ਮੇਨ ਸਟਰਕਚਰ ਆ ਉਹਨੂੰ ਢਾ ਕੇ ਸਾਨੂੰ ਮਿਲਨੇ ਸੀ ਜਿਹੜੇ 1 2 3 ਜਿਹੜੇ ਸਾਡੇ ਐਸ.ਆਈ.ਐਫ ਹਨ ਸਾਨੂੰ ਮਿਲਨੇ ਸੀਗੇ ਪਰ ਲੋਕਲ ਲੀਡਰਸ਼ਿਪਰਾਂ ਨੇ ਕਰਕੇ ਜਾਂ ਬਟਾਲੇ ਦੇ ਕੁਝ ਲੀਡਰਾਂ ਨੇ ਜਿਹੜੇ ਆ ਮੌਜੂਦਾ ਸਰਕਾਰ ਦੇ ਉਹਨਾਂ ਨੇ ਜਿਹੜਾ ਹੈਗਾ ਮੇਰੇ ਕੰਮ ਦੇ ਵਿੱਚ ਉਹਨਾਂ ਨੇ ਟਰੱਸਟ ਨੂੰ ਵੀ ਸਾਰਿਆਂ ਨੂੰ ਵਿਗੜ ਪਾ ਕੇ ਤੇ ਮੇਰਾ ਕੰਮ ਜਿਹੜਾ ਰੋਕਿਆ ਗਿਆ ਔਰ ਮੈਂ ਚੰਨਾ ਕਿ ਮੈਂ ਆਪਣੇ ਸੀਐਮ ਸਾਹਿਬ ਕੋ ਬੇਨਤੀ ਹੈ ਕਿ ਮੇਰਾ ਜਿਹੜਾ ਹੈਗਾ ਮੇਰ ਨੂੰ ਇਨਸਾਫ ਦਵਾਇਆ ਜਾਏ ਔਰ ਮੇਰਾ ਜਿਹੜਾ ਹੱਕ ਜਿਹੜਾ ਮੈਨੂੰ ਜਿਹੜਾ ਦਵਾਇਆ ਜਾਏ ਔਰ ਜਿਹੜਾ ਹੈਗਾ ਬੜਾ ਜਿਹੜੇ ਲੋਕਲ ਜਿਹੜੇ ਲੀਡਰ ਜਿਹੜੇ ਜਾਂ ਬਟਾਲੇ ਦੇ ਲੀਡਰ ਨੇ ਜਿਹੜੇ ਗਲਤ ਜਿਹੜਾ ਕੰਮ ਕਰਦੇ ਪਏ ਨੇ ਔਰ ਉਹਨਾਂ ਦਾ ਵੀ ਜਨ ਜਿਹੜਾ ਸਜ਼ਾ ਦਿੱਤੀ ਜਾਏ ਕਿ ਤੁਸੀਂ ਆਪਣੀ ਸਰਕਾਰ ਹੋਣ ਦੇ ਬਾਵਜੂਦ ਹੀ ਸਾਡਾ ਹਾਲ ਹੈ ਤੇ ਬਾਕੀ ਅਸੀਂ ਕਿਹਦੇ ਕੋ ਮਤਲਬ ਸਾਨੂੰ ਇਨਸਾਫ ਮਿਲੇਗਾ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਗਵਾਨਪਨ ਸਾਹਿਬ ਨੂੰ ਚੇਅਰਮੈਨ ਸਾਹਿਬ ਨੂੰ ਆਪਣੇ ਜੀਐਮਸੀ ਸੀਐਮ ਸਾਹਿਬ ਨੂੰ ਕਿ ਜਿਹੜਾ ਹੈ ਮੇਰਾ ਬੰਦਾ ਮੈਨੂੰ ਇਨਸਾਫ ਦਵਾਇਆ ਜਾਏ ਔਰ ਮੈਂ ਜਾਣਦੀ ਕਿ ਕੱਲ ਨੂੰ ਉੱਥੇ ਮੈਂ ਕੋਈ ਗੱਲਬਾਤ ਕਰ ਸਕਾਂ ਅੱਜ ਤਾਨੂੰ ਕਮਜਾ ਤੋਂ ਬੋਨਸ ਦੇ ਪ੍ਰਸ਼ਾਸਨ ਦੇ ਕਿਹੜੇ ਕਿਹੜੇ ਦਾ ਨਹੀਂ ਪਹੁੰਚੀ ਅੱਜ ਦੇਖੋ ਜੀ ਚੇਅਰਮੈਨ ਸਾਹਿਬ ਪਹੁੰਚੇ ਸੀਗੇ ਈਓ ਸਾਹਿਬ ਪਹੁੰਚੇ ਸੀਗੇ ਐਸਡੀਓ ਸਾਹਿਬ ਪਹੁੰਚੇ ਔਰ ਤਹਿਸੀਲਦਾਰ ਸਾਹਿਬ ਵੀ ਪਹੁੰਚੇ ਸੀਗੇ ਕੀ ਕਾਰਨ ਦੱਸਿਆ ਉਹਨਾਂ ਨੇ ਅੱਜ ਉਹਨਾਂ ਨੇ ਕਾਰਨ ਇਹੀ ਹੋਇਆ ਜਿਉ ਮੇਰੇ ਫਰਾਂਦੇ ਵੀ ਕਈ ਲੀਡਰਾਂ ਦੇ ਉਹਨਾਂ ਨੂੰ ਫੋਨ ਆਏ ਕਿ ਨਾ ਨਹੀਂ ਹੁਣ ਮੈਂ ਲੈਣਾ ਚਾਹੁੰਦਾ ਉਹਨਾਂ ਦਾ ਬਟ ਉਹਨਾਂ ਨੇ ਬਟਾ ਲਿਓ ਵੀ ਕਿਹਾ ਤਾਂ ਫੋਨ ਆਇਆ ਗਰਦਾਸਪੁਰ ਲੋਕ ਲੋਕ ਲੀਡਰਸ਼ਿਪ ਨੇ ਵੀ ਮੈਨੂੰ ਜਿਹੜਾ ਹੈਗਾ ਉਹਨਾਂ ਨੂੰ ਕੰਗੀਤੇ ਕਿ ਇਹ ਕੰਮ ਨੂੰ ਰੋਕਿਆ ਜਾਏ ਜਦਕਿ ਮੈਂ ਮਾਲਕ ਆ ਮੈਨੂੰ ਉਹਨਾਂ ਨੇ ਆਪਣਾ ਮੇਰਾ ਰਾਈਟ ਹੈ ਵੰਨ ਦੇਣਾ ਤੇ ਨਜਾਇਜ਼ ਕੋਈ ਕਬਜ਼ਾ ਕਰਕੇ ਬੈਠਾ ਹੋਇਆ ਥੇ ਔਰ ਟਰਸਟ ਕੋ ਐਚੁਅਲੀ ਉਹਨਾਂ ਨੇ ਅੱਜ ਡਿਮੋਲਿਸ਼ ਕਰਨਾ ਸੀ ਪਰ ਉਹਨਾਂ ਨੇ ਪ੍ਰੈ ਉਹ ਹਾਦਰੀ ਵੀ ਲਾ ਕੇ ਆਇਆ ਇਹਨਾਂ ਨੇ ਮਰਿਟਨ ਦੇ ਚੱਲਣਾ ਕਿ ਜਿਹੜਾ ਹੈਗਾ ਮੈਨੂੰ ਜਿਹੜਾ ਹੈ ਮੇਰਾ ਇਨਸਾਫ ਜਿਹੜਾ ਦਵਾਇਆ ਜਾਏ ਇਹਨਾਂ ਨੇ ਦੇਖੋ ਜੀ ਕਿਹਾ ਤਾਂ ਤੁਸੀਂ ਡਿਲੇ ਕਰਤਾ ਕਿ ਤੁਸੀਂ ਅੱਜ ਕੱਲ ਪਰਸੋਂ ਤੱਕ ਤੁਸੀਂ ਫਿਰ ਪਤਾ ਕਰ ਲੋ ਜਦ ਕਿ ਇਹ ਬਾਰ ਬਾਰ ਹੀ ਇਹ ਕੰਮ ਹੁੰਦੇ ਪਏ ਸੀ ਪਰ ਹੁਣ ਇਹਨਾਂ ਮੰਤਰੀ ਸਾਹਿਬ ਨੇ ਕਿਹਾ ਸੀ ਤੇ ਬਾਵਜੂਦ ਸਾਡਾ ਜਿਹੜਾ ਕੰਮ ਹੋਣਾ ਸੀ ਪਰ ਅੱਜ ਪੂਰੀ ਟੀਮ ਵੀ ਤਿਆਰ ਸੀ ਚੇਅਰਮੈਨ ਸਾਹਿਬ ਵੀ ਤਿਆਰ ਸੀ ਯੂ ਸਾਹਿਬ ਵੀ ਤਿਆਰ ਸੀਗੇ ਸਾਰਾ ਪੂਰਾ ਆਪਣਾ ਉਹਨਾਂ ਨੇ 2.5 ਲੱਖ ਰੁਪਏ ਖਰਚਾ ਵੀ ਪੂਰਾ ਕੀਤਾ ਉਹਨਾਂ ਨੇ ਜੇ ਸੀ ਵੀ ਤੇ ਆਰਥੀ ਲੇਬਰ ਸਾਰੀ ਉੱਥੇ ਪਹੁੰਚੀ ਦੀ ਸੀ ਪਰ ਲੋਕਲ ਲੀਡਰਸ਼ਿਪ ਨੇ ਤੇ ਬਟਾਲੇ ਦੇ ਕੋਈ ਕੁਝ ਲੀਡਰਾਂ ਨੇ ਜਿਹੜਾ ਹੈਗਾ ਮੇਰਾ ਕੰਮ ਜਿਹੜਾ ਹੈਗਾ ਰਿਕਵਰ ਦਿੱਤਾ ਹੈਗਾ ਮਨ ਸਿਆਸਤ ਦੀ ਭਿੰਨ ਜਿਹੜਾ ਆ ਸਿਆਸਤ ਦੀ ਭੇਟ ਬਿਲਕੁਲ ਚੜਿਆ ਜੀ ਕੀ ਮੰਗ ਕਰਦੇ ਹੋ ਭਾਈ ਮੈਂ ਤਾਂ ਮੰਗ ਇਹੀ ਕਰਦਾ ਜੀ ਜਿਹੜੀ ਹੈਗੀ ਮੈਨੂੰ ਮੇਰਾ ਜਿਹੜਾ ਮੇਰੇ ਐਸ.ੀ.ਐਫ ਜਿਹੜੇ ਮੈਨੂੰ ਲੋਟ ਕਿਤੇ ਜਾਣ ਔਰ ਜਿਹੜੇ ਮੇਰਾ ਆਪਣਾ ਉਥੇ ਮੈਂ ਕੱਲ ਨੂੰ ਕਾਰੋਬਾਰ ਜਿਹੜਾ ਕਰਨ ਵਾਲਾ ਕੁਝ ਬਣਾ ਮਿਹਰਬਾਨੀ ਜੀ ਜੇ ਮੇਰੀ ਅਗਰ ਮੈਂ ਫਿਰ ਆਪਣਾ ਟੀਮ ਨਿਸਰ ਸਾਹਿਬ ਨੂੰ ਲਿਖਾਂਗਾ ਕਿ ਜਿਹੜਾ ਜਿੱਥੇ ਮ ਔਰ ਮੈਂ ਉਹਨਾਂ ਕੋਈ ਫਿਰ ਜਾਣਦਾ ਮੇ ਕੋਈ ਹਾਲ ਹੈਗਾ ਹੋਰ ਤਾਂ ਮੇ ਕੋਈ ਹੱਲ ਨਹੀਂ ਹੈਗਾ ਮਿਲਿਆ ਜਾ ਕੇ ਤੁਹਾਡੇ ਕੋਲ ਦੇਖੋ ਜੀ ਆਪਣ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਿਰਫ ਸਰਕਾਰ ਜਿਹੜਾ ਹੈਗਾ ਸੀਐਮ ਸਾਹਿਬ ਸਾਨੂੰ ਉਹਦਾ ਹੱਕ ਪੂਰਾ ਰਾਈਟ ਦੇਣਗੇ ਬਾਕੀ ਵੀ ਉਹਨਾਂ ਨੇ ਬੜੇ ਵਧੀਆ ਕੰਮ ਉਹਨਾਂ ਨੇ ਕੀਤੇ ਨੇ ਔਰ ਮੇਰਾ ਵੀ ਬਿਲਕੁਲ ਸਰਵਾਈ ਕਰਣ ਕਿਉਂ ਜਦ ਕਿ ਮੇਰਾ ਹੈਵੀ ਰਾਈਟ ਹੈ ਇੱਕ ਚੀਜ਼ ਦੀ ਸਮਝ ਨਹੀਂ ਆਈ ਵੀ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਇਹ ਤਾਂ ਅਜੇ ਤੱਕ ਮਿਲ ਰਿਹਾ ਸੀ ਹਾਂਜੀ ਉਹ ਸਰਕਾਰ ਦੇ ਨੁਮਾਇंदे ਜਿਹੜੇ ਬਿਦਨ ਪਾ ਰਹੇ ਨੇ ਨਹੀਂ ਸਰਕਾਰ ਦੇ ਨੁਮਾਇंदे ਨਹੀਂ ਵਿਗਨ ਪਾ ਰਹੇ ਜੀ ਇਹ ਜਿਹੜੇ ਪੋਲੀਟੀਕਲ ਜਿਹੜੇ ਬੰਦੇ ਆ ਲੋਕਲ ਔਰ ਜਿਹੜੇ ਆਪਣੇ ਬਟਾਲੇ ਤੋਂ ਆ ਗਿਆ ਇਹ ਵਿਗੜ ਪਾ ਰਹੇ ਔਰ ਮੇਰੇ ਹੁੰਦੇ ਕਈਆਂ ਦੇ ਫੋਨ ਆਏ ਨੇ ਜਿਹੜੇ ਉਹਨਾਂ ਨੂੰ ਵਿਗੜ ਰੋਕ ਰੇ ਰੋਕੋ ਜੀ ਇਹਨੂੰ ਰੋਕੋ ਰੋਕੋ ਕਿਉਂ ਰੋਕੋ ਜਦਕਿ ਮੇਰੀ ਪ੍ਰਾਪਰਟੀ ਹੈ ਮੈਂ ਨੂੰ ਅੱਜ ਉਹਨਾਂ ਨੇ ਕਬਜ਼ਾ ਦੇਣਾ ਸੀਗਾ ਔਰ ਬਿਲਡਿੰਗ ਡੇਮੋਲਿਸ਼ ਕਰਨੀ ਸੀਗੀ ਉਹਨਾਂ ਦਾ ਕੀ ਇੰਟਰਸਟ ਹੈ ਮੈਨੂੰ ਨਹੀਂ ਇਸ ਵੇਲੇ ਲੱਗੀ ਕਿ ਉਹਨਾਂ ਦਾ ਕਿਉਂ ਮਤਲਬ ਹੈ ਜਿਹੜਾ ਕੰਮ ਕਰਦੇ ਫੇਰੇ ਹੈਗੇ ਜਦਕਿ ਮਾਲਕੀ ਮੇਰੀ ਹੈਗੀ ਹੈ ਇਹ ਸਾਡੇ ਦਲੇਸ਼ ਜੀ ਇਹਨਾਂ ਦੀ ਇੱਥੇ ਜਗ੍ਹਾ ਹੈ ਜਿਹਦਾ ਅੱਜ ਕਬਜ਼ਾ ਦਵਾਇਆ ਜਾਣਾ ਸੀਗਾ ਉਹ ਇਸ ਲੋਕਲ ਜਿਹੜੇ ਲੀਡਰ ਨੇ ਇੱਥੇ ਗਰਦਾਸਪੁਰ ਦੇ ਤੇ ਬਟਾਲੇ ਦੇ ਜਿਹੜੇ ਰਾਜਕਰਤਾ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਇਹਨਾਂ ਦਾ ਜਿਹੜਾ ਕਬਜ਼ਾ ਨਹੀਂ ਹੁਣ ਦੇ ਰਹੇ ਜਦੋਂ ਕਿ ਸਰਕਾਰੀ ਹੁਕਮ ਨੇ ਇਹਨਾਂ ਨੂੰ ਕਬਜ਼ਾ ਦਵਾਇਆ ਜਾਏ ਜੇਕਰ ਇਹਨਾਂ ਨੂੰ ਕਬਜ਼ਾ ਨਾ ਦਵਾਇਆ ਗਿਆ ਤੇ ਸਾਨੂੰ ਕਿਸੇ ਵੀ ਤਰ੍ਹਾਂ ਦਾ ਸੰਘਰਸ਼ ਕਰਨਾ ਪਿਆ ਕਿਤੇ ਧਰਨੇ ਲਾਣੇ ਪੈਣ ਜਾਂ ਸਾਨੂੰ ਸੀਐਮ ਸਾਹਿਬ ਨੂੰ ਮਿਲਣਾ ਪਿਆ ਅਸੀਂ ਹਰ ਤਰ੍ਹਾਂ ਨਾਲ ਇਹਨਾਂ ਦੇ ਨਾਲ ਖੜਕੇ ਹਰ ਤਰ੍ਹਾਂ ਦਾ ਸੰਘਰਸ਼ ਕਰਨ ਲਈ ਤਿਆਰ ਹਾਂ ਤੇ ਸਾਨੂੰ ਜਿੱਧਰ ਨੂੰ ਵੀ ਤੁਰਨਾ ਪਿਆ ਆਪਾਂ ਇਹ ਇਸ ਜਿਹੜਾ ਇਹਨਾਂ ਲਈ ਜੋ ਵੀ ਕਰਨਾ ਪਿਆ ਆਪਾਂ ਕਰਾਂਗੇ ਸਾਰਾ ਪ੍ਰਸ਼ਾਸਨ ਕੌਂਦੇ ਆ ਜੀ ਭਾਜੀ ਹਾਂਜੀ ਪ੍ਰਸ਼ਾਸਨ ਸਾਰਾ ਤਿਆਰ ਸੀਗਾ ਜੀ ਚੇਅਰਮੈਨ ਸਾਹਿਬ ਵੀ ਤਿਆਰ ਸੀਗੇ ਕਬਜ਼ਾਦਾਰ ਮੰਡੂ ਈਓ ਸਾਹਿਬ ਵੀ ਤਿਆਰ ਸੀਗੇ ਫੋਰਸ ਸਾਰੀ ਤਿਆਰ ਸੀਗੀ ਜਿਹੜਾ ਪੋਲੀਟੀਕਲ ਜਿਹੜਾ ਰਾਜਕਰਤਾ ਸਰਕਾਰ ਦੇ ਲੀਡਰਾਂ ਨਾਲੋਂ ਜਿਹੜਾ ਇਹਨੂੰ ਰੋਕਿਆ ਗਿਆ ਜਦੋਂ ਕਿ ਉਹਨਾਂ ਦਾ ਫਰਜ਼ ਬਣਦਾ ਇਹਨਾਂ ਦਾ ਜਿਹੜਾ ਹੱਕ ਹੈ ਇਹਨਾਂ ਨੂੰ ਦਵਾਇਆ ਜਾਵੇ ਜਦੋਂ ਉਹਨਾਂ ਨੇ ਦਿਵਾਨ ਦੀ بجائے ਜੇ ਪੁੱਛਿਆ ਜੀ ਉਹਨਾਂ ਨੇ ਪੁੱਛਿਆ ਉਹਨਾਂ ਨੇ ਵੀ ਇਹੀ ਕਿਹਾ ਜੀ ਸਾਡੇ ਤੇ ਕੋਈ ਪੋਲੀਟੀਕਲ ਦਬਾਵਾ ਰਾਜਨੀਤਿਕ ਲੀਡਰਾਂ ਨਾਲ ਕੋਈ ਸਾਨੂੰ ਫੋਨ ਆ ਰਹੇ ਨੇ ਜਿਹੜੇ ਕਹਿ ਰਹੇ ਆ ਵੀ ਇਹਨੂੰ ਡਿਲੇ ਕਰ ਦਿੱਤਾ ਜਾਏ ਰੋਕ ਦਿੱਤਾ ਜਾਏ ਐਨੀ ਗੱਲ ਮੰਨਦੇ ਨੇ ਹਾਂਜੀ ਐਨੀ ਗੱਲ ਮੰਨਦੇ ਨੇ ਅਧਿਕਾਰੀ ਕਿ ਪੋਲੀਟੀਕਲ ਦਬਾਵਾ ਹਾਂਜੀ ਪੋਲੀਟੀਕਲ ਅਧਿਕਾਰੀਆਂ ਨੇ ਕਿਹਾ ਜੀ ਇਹਦੀ ਗੱਲ ਸਾਨੂੰ ਅਸੀਂ ਉੱਥੇ ਹਾਜ਼ਰੀ ਲਵਾ ਕੇ ਆਏ ਆਏ ਇਹਨਾਂ ਦੀ ਸਾਨੂੰ ਉੱਥੇ ਬੈਠੇ ਜਿਹੜੇ ਅਧਿਕਾਰੀ ਕਹਿ ਰਹੇ ਉੱਥੇ ਸਟਾਫ ਬੈਠਾ ਸੀ ਸਾਰੇ ਮੰਨਦੇ ਪਏ ਜੀ ਸਾਰੇ ਅਧਿਕਾਰੀਆਂ ਨੇ ਕਿਹਾ ਜੀ ਵੀ ਸਾਡੇ ਤੇ ਪੋਲੀਟੀਕਲ ਦਬਾਵਾ ਆ ਜੀ ਜਿਹੜਾ ਅੱਜ ਅ ਪ੍ਰਾਪਰਟੀ ਦਾ ਦੇ ਦੋਨੋਂ ਬਰਾਦੇ ਸੂਰਕੀ ਬਸਾ ਪੁੱਛੋ ਕੋਈ ਉਹ ਪਹਿਲਾ ਦਸਤਾਵੇਜ਼ਦਾਰ ਮੈਂ ਮਾਲਕ ਰੁਪੇਸ਼ ਕੁਮਾਰ ਬਿੱਟੂ ਮੈਂ ਗਰਦਾਸਪੁਰ ਦਾ ਰਹਿਣ ਵਾਲਾ ਵਾ ਇਹ ਜਿਹੜੀ ਪ੍ਰਾਪਰਟੀ ਹੈਗੀ ਹੈ ਸਾਡੀ ਸਾਂਝੀ ਪ੍ਰਾਪਰਟੀ ਹੈਗੀ ਆ 8 ਮਰਲੇ ਜਗ੍ਹਾ ਜਿਹੜੀ ਆ ਮੇਰੇ ਬ੍ਰਦਰ ਦੇ ਨਾਮ ਤੇ ਆ ਬਾਕੀ ਸਾਰੀ ਪ੍ਰਾਪਰਟੀ 32 ਬੱਲੇ ਜਿਹੜੀ ਟੋਟਲ ਜਿਹੜੀ ਹੈਗੀ ਆ ਉਹ ਸ਼ਾਮਲਾਦਨ ਦੇ ਨਾਮ ਤੇ ਆ ਉਹਨਾਂ ਨੇ ਅੱਧੀ ਪ੍ਰਾਪਰਟੀ ਮੇਰੇ ਨਾਮ ਤੇ ਕਰਤੀ ਆ ਹੋ ਸਕਿਆ ਤੇ ਉਹ ਭਾਵੇਂ ਬਾਅਦ ਅਨੁਸਾਰੀ ਵੀ ਦੇ ਸਕਦੇ ਆ ਉਹ ਸਾਡਾ ਸਾਡਾ ਆਪਣਾ ਖਾਤਾ ਹੈਗਾ ਵਾ ਇਦੇ ਵਿੱਚ ਇਹ ਅੱਠ ਬਰਲੇ ਵਾਲਾ ਆ ਕੇ ਮੇਰਾ ਇੱਥੇ ਕਾਰੋਬਾਰ ਚੱਲਦਾ ਪਿਆ ਮੈਂ ਰੋਟੀ ਖਾ ਰਿਹਾ ਇਹ ਮੇਰਾ ਨੁਕਸਾਨ ਕਰਨ ਦੇ ਨਾਲ ਨਾਲ ਪ੍ਰੋਪਰਟਰਸ ਵਾਲੇ ਬੰਦੇ ਨਾਲ ਰਲ ਕੇ ਤੇ ਮੇਰਾ ਨੁਕਸਾਨ ਕਰਨਾ ਚਾਹਦਾ ਏ ਕੋਈ ਜਿਹੜੀ ਪ੍ਰਾਪਰਟੀ ਢੋਹ ਦਾ ਦਾਵਾ ਕਰ ਰਿਹਾ ਜਿੱਦਾਂ ਕਰੇ ਸੱਚੋ ਪਾਇਸ ਪ੍ਰਾਪਰਟੀ ਢੋਹਣ ਦਾ ਦਾਵਾ ਇਸ ਕਰਕੇ ਜੀ ਉਹਨਾਂ ਨੇ ਜਗ੍ਹਾ ਐਕਵਾਇਰ ਕੀਤੀ 84 ਏਕੜ 84 ਏਕੜ ਵਿੱਚੋਂ ਸਾਡੀ ਜਿਹੜੀ 40 ਆਪਣਾ 2 ਕਨਾਲ ਥਾਂ ਆ ਵਾ 2 ਕਨਾਲ ਥਾਂ ਦੇ ਵਿੱਚ ਸਾਨੂੰ ਜੇ ਸਹੀ ਪੈਸੇ ਦੇਣ ਜੋ ਅਜਦਮ ਬਾਤ ਪ੍ਰਾਪਰਟੀ ਦਾ ਰੇਟ ਆ ਸਾਡੀ ਕਮਰਸ਼ੀਅਲ ਪ੍ਰਾਪਰਟੀ ਆ ਸਾਨੂੰ ਚੀਜ਼ ਰੁਪਈਏ ਦੀ ਸਾਡੇ ਕੋ ਖਰੀਦ ਕੇ ਮੁਰਕੇ 10 ਰੁਪਏ ਦੀ ਆਪਾਂ ਪ੍ਰੂਵਮੈਂਟ ਟੈਸਟ ਖੋਖੀ ਦੀ ਇਹ ਚੰਗੀ ਗੱਲ ਥੋੜਾ ਜੀ ਹੈ ਇਹਦੇ ਸ਼ਰਮ ਤੱਕ ਹੀ ਆਣਾ ਫਿਰ ਤੇ ਅਗਲਾ ਸਟੈਪ ਕੋਈ ਨਹੀਂ ਜੋ ਏਜ ਸਾਨੂੰ ਸਾਡੇ ਤੇ ਕਾਰਵਾਈ ਕਰਨਗੇ ਆਂ ਉਹਨਾਂ ਦਾ ਜਵਾਬ ਦੇਵਾਂਗੇ ਅਸੀਂ ਲੀਗਲੀ ਆ ਤੇ ਚਾਹੇ ਅਨਲੀਗਲ ਹੈਗਾ ਵਾ ਜਿੱਦਾਂ ਵੀ ਕਰਨਗੇ ਆਪਾਂ ਨਾਲ ਆ ਪਰ ਅੱਜ ਦੀ ਡੇਟ ਦੇ ਵਿੱਚ ਸਾਡੇ ਕੋ ਨਾ ਕੋਈ ਸਰਕਾਰੀ ਬੰਦਾ ਆਇਆ ਵਾ ਨਾ ਕੋਈ ਪੋਜੈਸ਼ਨ ਲੈਣ ਆਇਆ ਤੇ ਨਾ ਸਾਨੂੰ ਕੋਈ ਨਾ ਕੋਈ ਇਦਾਂ ਦੀ ਕੋਈ ਆਗਾ ਜੀ ਦੇਖੋ ਜੀ ਮੇਰੇ ਤਰੀਕੇ ਨਾਲ ਜੇ ਕੋਈ ਧਾਣਾ ਆਏਗਾ ਇਦਾਂ ਤੇ ਕੋਈ ਜਬਰਦਸਤੀ ਕੇ ਇਹ ਘਰ ਚ ਕੋਈ ਵਾਡੀ ਸਕਦਾ ਪੜੇ ਲਿਖੇ ਸਾਰੇ ਅਫਸਰ ਹੈਗੇ ਆ ਪਹਿਲਾ ਨੋਟਿਸ ਦੇਣਗੇ ਸਾਨੂੰ ਫਿਰ ਉਹਦਾ ਅਸੀਂ ਜਵਾਬ ਦੇਵਾਂਗੇ ਐਡਮਿਨਟ੍ਰੇਸ਼ਨ ਨੂੰ ਦੱਸਣਗੇ ਤੇ ਕੋਈ ਰੀਜ਼ਨ ਦੱਸ ਕੇ ਫੇਰ ਹੀ ਆਪਾਂ ਉਹਨਾਂ ਦਾ ਪੋਜੈਸ਼ਨ ਦੇਵਾਂਗੇ ਨਾਲੇ ਆਪਾਂ ਕੋਈ ਪੈਸਾ ਲਿਆ ਰਹੀ ਅਸੀਂ ਕਿੱਦਾਂ ਧੱਕੇ ਨਾਲ ਡਿਪਲੋਮਾ ਕਿੱਦਾਂ ਕਮਜਾ ਕਰ ਲਵਾਂਗੇ ਨਹੀਂ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਜੀ ਹੈਗੀ ਐਦਾਂ ਦੀ ਕੋਈ ਤੁਹਾਨੂੰ ਗਲਤਫਹਿਮੀ ਹੈਗੀ ਜੇ ਪ੍ਰੋਗਰਾਮ ਟਰਸਟ ਵਾਲੇ ਬੰਦੇ ਆਏ ਹੀ ਮੈਂ ਉਦੋਂ ਮੈਨੂੰ ਫੋਨ ਤੇ ਉਹਨਾਂ ਨੇ ਗੱਲ ਕੀਤੀ ਹੈ ਕਿ ਤੁਹਾਡਾ ਇਹਦਾ ਨੋਟਿਸ ਹੈਗਾ ਉਹ ਨੋਟਿਸ ਲਾ ਕੇ ਤੇ ਚਲ ਗਏ ਹੀ ਮੈਂ ਉਸ ਵੇਲੇ ਆਊ ਉਠਾਣ ਗੋਠੀ ਮੈਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੀ ਗੱਲ ਹੋਈਏ ਕੀ ਨਹੀਂ ਹੋਈ ਬਾਕੀ ਅਦਰਵਾਈਜ਼ ਮੇਰਾ ਕੇ ਨਾ ਕੋਈ ਏਦਾਂ ਕੋਈ ਜਸ਼ਬਾਜੀ ਕੋਈ ਨਹੀਂ ਨਾ ਇੱਕ ਜੇ ਬੰਦਾ ਕੋਈ ਥਰਡ ਪਰਸਨ ਆਇਆ ਜਾਂ ਕੋਈ ਪੀਣ ਆਇਆ ਵਾ ਜਾਂ ਏ ਬੀ ਸੀ ਮੈਨੂੰ ਕੋਈ ਲੋੜ ਨਾ ਝਗੜਾ ਕਰਨ ਦੀ ਸਰ ਅੱਜ ਜਿਹੜੇ ਅਧਿਕਾਰੀ ਆਏ ਇਹ ਕਹਿੰਦੇ ਕਿ ਮੈਨੂੰ ਕੋਈ ਪੋਲੀਟিক্যাল ਪ੍ਰੈਸ਼ਰ ਇਹ ਦੂਜੀ ਇਹ ਤੇਰ ਕਹਿ ਰਹੀ ਹੈ ਕਿ ਪੋਲੀਟিক্যাল ਪ੍ਰੈਸ਼ਰ ਕਰਕੇ ਉਹ ਆਪਸੇ ਮੁੜ ਗਿਆ ਦੇਖੋ ਜੀ ਪਹਿਲੀ ਗੱਲ ਤੇ ਸਾਡੇ ਕੋਈ ਕੋਈ ਅਧਿਕਾਰੀ ਨਹੀਂ ਜਿਆ ਇੱਥੇ ਤੁਨੀ ਲੰਗਦੇ ਵਰਦੇ 20 ਬੰਦੇ ਨੂੰ ਪੁੱਛ ਲਓ ਕੋਈ ਅਧਿਕਾਰੀ ਨਹੀਂ ਜਿਆ ਤੇ ਨਾ ਹੀ ਕਿਸੇ ਨੇ ਕੋਈ ਏਦਾਂ ਦੀ ਕੋ ਕੀ ਬਟਾਲੇ ਦੇ ਲੀਡਰ ਤੇ ਗੁਦਾਸਪੁਰ ਦੇ ਲੀਡਰਾਂ ਨੇ ਕੁਛ ਕੀਤਾ ਇਦਾਂ ਦੀ ਕੋਈ ਗੱਲ ਨਹੀਂ ਜੀ ਹੈਗੀ ਹਾਂਜੀ ਰੀਅਲ ਬ੍ਰਦਰ ਇਹ ਆਪਣਾ ਆਪਣੇ ਹੱਥੀ ਉਹਨੂੰ ਸਟੈਂਡ ਕੀਤਾ ਇਸੇ ਪ੍ਰਾਪਰਟੀ ਤੇ 2 ਕਰੋੜ ਰੁਪਏ ਲੈ ਕੇ ਲੋਨ ਲੈ ਕੇ ਤੇ ਉਹ ਸਟੈਂਡ ਹੋਇਆ ਵਾ ਅਹੀਂ ਅੱਜ ਤੱਕ ਉਹਨੂੰ ਕਦੀ ਕੁਛ ਕਿਹਾ ਇਹ ਸਾਰਾ ਕੁਝ ਤੇ ਉਹਨੂੰ ਦੇ ਦਿੱਤਾ ਵਾ ਤੇ ਹੁਣ ਉਧਰੋਂ ਛੱਡ ਕੇ ਮੁੜ ਕੇ ਫੇਰ ਇੱਧਰ ਪ੍ਰਾਪਰਟੀ ਦੀ ਵੈਲਿਊ ਵਧੀਆ ਹੋ ਗਈ ਤੇ ਇੱਧਰ ਆ ਕੇ ਲੱਭਦਾ ਫਿਰਦਾ ਕਸ਼ਮੀਨ ਲੱਭ ਜੇ ਠੀਕ ਆ ਉਹਨੂੰ ਦਵਾਂਗੇ ਜਿਹੜਾ ਤਾਂ ਬੰਦਾ 8 ਪਰਲੇ ਪਰਲੇ ਲੈ ਲੇ ਮੈਂ ਤਪਿੰਦਰ ਸਿੰਘ ਰੋਬਿੰਡ ਜੀ ਗੁਦਾਸਪੁਰ ਤੋਂ ਅੱਜ ਬੜਾ ਇੱਕ ਵਵਾਚ ਆ ਰਿਹਾ ਅਪਰੂਵਮੈਂਟ ਸੱਤ ਨੰਬਰ ਸਕੀਮ ਚ ਜਿਹੜੀ ਪ੍ਰਾਪਰਟੀ ਹੈਗੀ ਆ ਮੈਂ ਇਸ ਪਰਿਵਾਰ ਦਾ ਬڑے ਚਿਰ ਤੋਂ ਵਿਚ ਰਿਹਾ ਰੁਪੇਸ਼ ਕੁਮਾਰ ਬਿੱਟੂ ਜੀ ਆਪਣੇ ਲਾਲਾ ਜੀ ਅੱਜ ਮੈਨੂੰ ਪਤਾ ਚੱਲਿਆ ਕਿ ਇਹਦਾ ਬ੍ਰਦਰ ਦਿਨੇਸ਼ ਹੁਸ਼ਿਆਰਪੁਰ ਤੋਂ ਆ ਕੇ ਬੜਾ ਇੱਥੇ ਤੁਹਾਡੇ ਤੁਹਾਡੇ ਮੀਡੀਅਮ ਦੇ ਮਾਧਿਅਮ ਰਹੀ ਮੀਡੀਆ ਦੇ ਮਾਧਿਅਮ ਰਹੀ ਇਹ ਪਰਿਵਾਰਕ ਮਸਲਾ ਇਹਨੂੰ ਪੋਲਿਟਿਕਲ ਇਸ਼ੂ ਨਾ ਬਣਾਇਆ ਜਾਏ ਅੱਜ ਮੈਂ ਇਹਨਾਂ ਦਾ ਡਿਵਰਸਨ ਦੇਖਿਆ ਆਪਣੇ ਇਹਨਾਂ ਦੇ ਬ੍ਰਦਰ ਦਿਨੇਸ਼ ਜੀ ਦਾ ਕਹਿ ਰਿਹਾ ਕਿ ਉਦਾਸਪਤੀ ਲੀਡਰਸ਼ਿਪ ਬਟਾਲੇ ਦੀ ਲੀਡਰਸ਼ਿਪ ਉਹਨਾਂ ਨੂੰ ਕਿ ਲੋੜ ਹੈ ਸਾਡੀ ਆਮ ਆ ਇਹ ਇੱਕ ਸਰਕਾਰ ਆ ਠੀਕ ਆ ਆਮ ਲੋਕਾਂ ਦੀ ਸਰਕਾਰ ਆ ਕਿਸੇ ਨੂੰ ਮਤਲਬ ਕਿ ਪਰਸਨਲ ਐਵਾਰਟਮੈਂਟ ਇਹ ਪਰਸਨਲ ਡਿਸਪਿਊਟ ਐ ਨਾ ਫੈਮਿਲੀ ਡਿਸਪਿਊਟ ਆ ਪੋਲਿਟਿਕਲ ਨਹੀਂ ਹੈਗਾ ਠੀਕ ਆ ਕਿ ਜਿਹਨੂੰ ਪੋਲਿਟਿਕਲ ਰੰਗ ਦੇਇਆ ਜਾ ਰਿਹਾ ਬਾਕੀ ਮੈਂ ਤੁਹਾਨੂੰ ਡੀਪਲੀ ਇਹ ਦੱਸਣੀ ਚਾਹੁੰਦਾ ਕਿ 40 ਮਰਲੇ ਜਗ੍ਹਾ ਇਹ 8 ਮਰਲੇ ਜਗ੍ਹਾ ਇਹਦੇ ਬ੍ਰਦਰ ਦਿਨੇਸ਼ ਕੁਮਾਰ ਦੇ ਨਾਂ ਤੇ ਆ 32 ਮਰਲੇ ਸ਼ਾਮ ਲਾਲ ਜੀ ਦੇ ਨਾਂ ਤੇ ਆ ਜਿਹੜੀ ਬੱਤੀ ਮਰਲੇ ਜੇਵੇਂ ਸ਼ਾਮ ਲਾਲ ਜੀ ਆ ਉਹਦੇ ਹੱਕ ਅੰਚ ਵਿਚਰੇ ਨੇ ਉਹ ਕਹਿੰਦੇ ਕਿ ਬੱਤੀ ਮਰਲੇ ਜਗ੍ਹਾ ਮੈਂ ਪੇਸ਼ਵਾ ਬਿਟਰਣ ਦੇਂਦਾਰ ਆ ਕਿ ਜਦ ਕਿ ਅੱਖ ਮਰਲੇ ਜਲਾ ਕੱਲਾ ਹੀ ਆ ਕੇ ਇੱਥੇ ਮਾਲਕਪਨ ਚਾਹੁੰਦਾ ਬੱਤੀ ਮਰਲੇ ਦਾ ਕੋਈ ਲੈਣਦੇ ਨਹੀਂ ਹੈਗਾ ਬਾਕੀ ਇੱਕ ਮੈਂ ਤੁਹਾਡੇ ਮੱਦੇਨ ਰਹੀ ਗੱਲ ਕਹਿਣੀ ਚਾਹਾਂਗਾ ਕੋਈ ਅਪਰੂਵਮੈਂਟਸ ਦੇ ਅਫਸਰ ਕੋਈ ਆ ਹੈਗੇ ਵੱਡੇ ਅਧਿਕਾਰੀ ਹੈਗੇ ਨੇ ਉਹ ਪਰਸਨਲ ਕੋਈ ਆਪਣੇ ਪੈਸੇ ਤੇ ਜਾਂ ਕੋਈ ਲੈਣਦੇ ਨੇ ਬਾਰੇ ਜਾਂ ਕੋਈ ਲਵ ਕੋਈ ਪਰਸਨਲ ਲੈ ਆ ਰਹੀ ਨਹੀਂ ਪਤਾ ਨਹੀਂ ਕਿ ਉਹਨਾਂ ਨੂੰ ਕੀ ਇਸ ਪ੍ਰਾਪਰਟੀ 'ਚ ਉਹ ਇਨਵੋਲਵਮੈਂਟ ਹੈਗੀ ਆ ਮੈਂ ਇਸ ਚੀਜ਼ ਨਹੀਂ ਜਾਣਦਾ ਬਾਕੀ ਇੱਕ ਤੁਹਾਡੇ ਮੱਦੇਨ ਫਿਰ ਮੈਂ ਗੱਲ ਫੈਮਿਲੀ ਡਿਸਪਿਊਟ ਆ ਇਹਨੂੰ ਆਪਾਂ ਜਿਹੜਾ ਆ ਪੋਲਿਟਿਕਲ ਰੰਗਤ ਨਾ ਦਿੱਤੀ ਜਾਏ ਤਾਂ ਇਹ ਸਾਡੀ ਨਾ ਟਸਤੀ ਜਗਾ ਇਹਦੀ ਫੈਕਟਰੀ ਸਾਹੂਲੋ ਨੋਟੀਫਿਕੇਸ਼ਨ ਵੀ ਹੋ ਚੁੱਕੀ ਹੈ ਕਿ ਜਿਹੜੇ ਉਹਨਾਂ ਕੋਰਨਰ ਕੋਲ ਅਸੀਂ ਜਗਾ ਲਈ ਆ ਉਹਨਾਂ ਨੂੰ ਅਸੀਂ ਐਸਓ ਅਲਾਟ ਕਰਨੇ ਆ ਤੇ ਕੁਝ ਐਸਓ ਦੀ ਜਿਹੜੀ ਪ੍ਰੋਪਰਟੀ ਸਾਡੇ ਜਿਹੜੇ ਟਸਤੀ ਮਲਕੀ ਵਾਲੀ ਵੀ ਆ ਵੈਸੇ ਤਾਂ ਇਹ ਵੀ ਸਾਨੂੰ ਉਹਨਾਂ ਨੇ ਪੇਮੈਂਟ ਔਨ ਪੇਮੈਂਟ ਸਾਡੇ ਨਾਲ ਕਰਨਾ ਉਹਨਾਂ ਨੇ ਕਿ ਜਿਹੜੇ ਅਸੀਂ ਅਲਾਟਮੈਂਟ ਕਰਾਂਗੇ ਉਹਦੀ ਉਹ ਪੇਮੈਂਟ ਉਹਨਾਂ ਕੋਲ ਲੈਣੀ ਆ ਤੇ ਅੱਜ ਦਫਤਰ ਵੱਲੋਂ ਉਚਿਤ ਕਾਲੀਆਂ ਦੇ ਕਹਿਣ ਦੇ ਉੱਤੇ ਕਾਰਵਾਈ ਸ਼ੁਰੂ ਕੀਤੀ ਗਈ ਸੀ ਤੇ ਉਸ ਸੰਬੰਧ ਵਿੱਚ ਦਫਤਰੀ ਪ੍ਰਬੰਧ ਕੀਤੇ ਗਏ ਸੀ ਟ੍ਰਸਟ ਇੰਜੀਨੀਅਰ ਵੱਲੋਂ ਜਿਹੜਾ ਸਾਡੇ ਜੈ ਸਾਹਿਬ ਨੇ ਟ੍ਰਸਟ ਇੰਜੀਨੀਅਰ ਦਾ ਅਸਿਸਟੈਂਟ ਟ੍ਰਸਟ ਇੰਜੀਨੀਅਰ ਸੰਬੰਧੀ ਸਟਾਫ ਵੱਲੋਂ ਪੁਲਿਸ ਤੱਕ ਵੀ ਪਹੁੰਚ ਕੀਤੀ ਗਈ ਸੀ ਡੀਸੀ ਸਾਹਿਬ ਵੱਲੋਂ ਵੀ ਪੁਲਿਸ ਹੈਲਪ ਮਿਲ ਗਈ ਸੀ ਤਹਿਸੀਲਦਾਰ ਸਾਹਿਬ ਦੀ ਵੀ ਟੂਟੀ ਲੱਗ ਗਈ ਸੀ ਲੇਕਿਨ ਉੱਥੇ ਕੁਝ ਜਿਹੜੇ ਅਨਜਾਇਜ਼ ਕਾਬਜ਼ ਬੰਦੇ ਉਹਨਾਂ ਵੱਲੋਂ ਕੁਝ ਵਿਰੋਧ ਕਰਨ ਦੇ ਉੱਤੇ ਜਿਹੜੇ ਮਾਲਕ ਵੀ ਆਏ ਹੋਏ ਸੀਗੇ ਫਿਰ ਆਪਸੀ ਉਹਨਾਂ ਦੇ ਨਾਲ ਜਿਹੜਾ ਉਹਨਾਂ ਵੱਲੋਂ ਅਪਰੋਚ ਕੀਤੀ ਗਈ ਅਧਿਕਾਰੀਆਂ ਤੱਕ ਕਿ ਉਹਨਾਂ ਵੱਲੋਂ ਕੁਝ ਸਮਾਂ ਮੰਗਿਆ ਗਿਆ ਜਿਸ ਮੰਦ ਵਿੱਚ ਅਸੀਂ ਤੇ ਆਪਣੇ ਵੱਲੋਂ ਪੂਰੀ ਉਹਨਾਂ ਇਹ ਜਿਹੜੀ ਕਾਰਵਾਈ ਟੋਟਲੀ ਕੀਤੀ ਸੀ ਕਿ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੁਝ ਅਧਿਕਾਰੀਆਂ ਦੇ ਕਹਿਣਤੀ ਸ਼ੁਰੂ ਕੀਤੀ ਗਈ ਸੀ ਤੇ ਅਸੀਂ ਤਿਆਰ ਆ ਇਹਦਾ ਕਬਜ਼ਾ ਜਲਦੀ ਲਿਆ ਜਾਏਗਾ ਅੱਜ ਕੁਝ ਕਾਰਨਾ ਕਰਕੇ ਸਾਨੂੰ ਕੰਪਲੀਟ ਹੈਲਪ ਨਹੀਂ ਮਿਲ ਸਕੀ ਜਾਂ ਉਹ ਉਹ ਥੋੜਾ ਟਾਈਮ ਮੰਗਿਆ ਗਿਆ ਨਾ ਬਲੋ ਉਸ ਵੰਦ ਵਿੱਚ ਸੀ ਜਿਹਨਾਂ ਨੂੰ ਥੋੜਾ ਜਿਹਾ ਟਾਈਮ ਦਿੱਤਾ ਵਾ ਮਤਲਬ ਕਿ ਪੀਡਿੰਗ ਦੇ ਬੰਦਿਆਂ ਵਿਰੋਧ ਕਰਾਇਆ ਤਾਂ ਨਹੀਂ ਹੋ ਰਿਹਾ ਪੀਡਿੰਗ ਦਾ ਪ੍ਰੈਸ਼ਰ ਹੀ ਕਿੰਨੇ ਦਾ ਸੀ ਸੋ ਲੋਕਲ ਲੈਵਲ ਤੇ ਪ੍ਰੈਸ਼ਰ ਸਾਡੇ ਤੇ ਸੀਗਾ ਥੋੜਾ ਲੇਕਿਨ ਇਹ ਹੈ ਕਿ ਨਜਾਇਜ਼ ਜਿਹੜਾ ਉਹ ਜਿਹੜੇ ਓਨਰਸ ਆ ਉਹਨਾਂ ਦੇ ਨਾਲ ਵਿਵਾਦ ਉਹਨਾਂ ਦੇ ਭਰਾਵਾਂ ਦਾ ਵੀ ਹੈਗਾ ਜਿਨ੍ਹਾਂ ਦਾ ਉਹਨਾਂ ਦਾ ਕੋਈ ਤਲਕਬਸਤਾ ਨਹੀਂ ਬਿਲਡਿੰਗ ਦੇ ਵਿੱਚ ਸਰ ਅੱਜ ਜਿਹੜੀ ਕਾਰਵਾਈ ਨਹੀਂ ਕੀਤੀ ਗਈ ਕਾਰਵਾਈ ਪੋਲੀਟਿਕਲ ਪ੍ਰੈਸ਼ਰ ਕਰਕੇ ਤਾਂ ਨਹੀਂ ਕੀਤੀ ਗਈ ਇਹ ਦੱਸੋ ਅੱਜ ਕਿਉਂ ਨਹੀਂ ਕੀਤੀ ਇਹ ਸਾਰੀ ਤਿਆਰੀਆਂ ਤੇ ਮੇਰੇ ਤੋਂ ਤਾਂ ਹੀ ਲੱਗਦਾ ਟਾੜਾ ਵੀ ਨੁਕਸਾਨ ਹੈ ਜੇ ਸੀ ਵੀ ਤਿਆਰਤੀ ਤਾਂ ਕਿਉਂ ਨਹੀਂ ਕੀਤੀ ਗਿਆ ਸਾਨੂੰ ਮਤਲਬ ਕਿ ਕੋਈ ਸਹਿਯੋਗ ਨਹੀਂ ਮਿਲਿਆ ਲੋਕਲ ਲੈਵਲ ਉੱਤੇ ਜਿਹੜਾ ਐਸ ਐਚਓ ਨੂੰ ਫੋਨ ਕਰਦੇ ਨੇ ਉਹ ਨਹੀਂ ਆਇਆ ਸਾਡੇ ਚੇਅਰਮੈਨ ਸਾਹਨੇ ਬੜੀ ਏੜੀ ਕੋਸ਼ਿਸ਼ ਕੀਤੀ ਉਹਨੂੰ ਹੱਲਪ ਨਹੀਂ ਮਿਲੀ ਇਸ ਕਰਕੇ ਥੋੜਾ ਇਹ ਡਿਲੇ ਹੋਇਆ ਤੇ ਦੂਸਰਾ ਦੂਜੀ ਪਾਰਟੀ ਵੱਲੋਂ ਜਦੋਂ ਅਧਿਕਾਰੀਆਂ ਸਾਡੇ ਹਾਈ ਲੈਵਲ ਅਧਿਕਾਰੀਆਂ ਨਾਲ رابطہ ਕਾਇਮ ਕੀਤਾ ਗਿਆ ਉਹਨਾਂ ਵੱਲੋਂ ਕਿਹਾ ਕਿ ਕੁਝ ਸਮਾਂ ਨੂੰ ਹੋਲਡ ਕੀਤਾ ਜਾਵੇ ਜਿਸ ਵਾਂਜੇ ਕਾਰਵਾਈ ਚੱਲ ਰਹੀ ਹੈ ਜਲਦੀ ਕਬਜ਼ਾ ਲਿਆ ਜਾਏਗਾ ਕਿੰਨੀ ਜਗ੍ਹਾ ਟੋਟਲ ਸਾਰੇ ਇਹ ਲਗਭਗ ਆ ਜੀ 2 ਕਨਾਲ ਜਗਾ ਵਾ ਲਗਭਗ 6-7 ਕਰੋੜ ਦੀ ਜਗਾ ਹੈਗੀ ਹੈ ਸਰ ਅੱਜ ਫਿਰ ਮੇਰੇ ਕੋਲ ਹੀ ਦਸ ਜਵਾਬ ਮਿਲ ਰਹੇ ਆ ਅਸੀਂ ਲਿਖਤੀ ਪੜਤੀ ਕੀਤਾ ਸੀ ਲੇਕਿਨ ਉਹ ਕਾਰਨ ਹੈ ਕਿ ਕੁਝ ਕਾਰਨ ਕਰਕੇ ਗੱਲ ਕਹਿੰਦੇ ਕਿ ਕੌਮੀ ਸਿਹਾਰੀ ਵੀ ਉੱਥੇ ਐਸਡੀਐਮ ਵੀ ਉੱਥੇ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਉੱਥੇ ਕੁਝ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਸੀ ਸਰ ਇਹਦਾ ਕਰਦਾ ਇਹਦਾ ਕਰਨ ਹੀ ਹੈ ਕਿ ਸਾਨੂੰ ਪੂਰਾ ਸਹਿਯੋਗ ਨਹੀਂ ਮਿਲਿਆ ਸਾਡਾ ਥੋੜਾ ਜਿਹਾ ਸਹਿਯੋਗ ਨਹੀਂ ਮਿਲਿਆ ਜਦ ਦੂਜੀ ਪਾਰਟੀ ਕੋਲ ਰੋਕਿਆ ਗਿਆ ਸਾਨੂੰ ਪ੍ਰੈਸ਼ਰ ਪਾ ਕੇ ਰੋਕਿਆ ਗਿਆ ਉਹ ਤੁਹਾਨੂੰ ਰੋਕੇ ਤਾਂ ਕੋਈ ਨਹੀਂ ਕਰ ਰਿਹਾ ਜਿਸ ਤਰ੍ਹਾਂ ਪਾਰਟੀ ਉਹ ਕਰਾਂਗੇ ਦਫਤਰੀ ਕਾਰਵਾਈ ਬੰਦੀ ਕਾਰਵਾਈ ਕਰਾਂਗੇ ਲੱਗਦਾ ਤੁਹਾਡਾ ਕੋਈ ਬੰਦਾ ਸਮਨ ਦੇਣ ਗਿਆ ਹੋਵੇ ਕਿਉਂਕਿ ਮੈਂ ਕੋਈ ਬੰਦਾ ਕਹਿੰਦਾ ਕਿ ਫੱਟਾ ਹਾਂ ਹਾਂ ਉਹ ਹੱਥੋਂ ਪਾਈ ਕੀਤੀ ਉਹਨਾਂ ਨੇ ਕਾਰਵਾਈ ਸਰ ਹੋਣੀ ਉਹ ਕਰਾਂਗੇ ਅਸੀਂ ਕਾਰਵਾਈ ਦਫਤਰੀ ਚੇਅਰਮੈਨ ਸਾਹਿਬ ਦੇ ਨੋਟਿਸ 'ਚ ਸਾਰੀ ਗੱਲ ਬਹੁਤ ਜਲਦੀ ਕਾਰਵਾਈ ਕੀਤੀ ਜਾਏਗੀ ਸਰ ਇਹ ਕੋਹਣ ਨੇ ਕਹਿੰਦੀ ਫੋਨ ਬੜੇ ਆ ਰਹੇ ਸੀ ਕ੍ਰਿਟੀਕਲ ਲੋਕਲ ਵੀ ਤੇ ਬਾ हां चेयरमैन साहब ਨੂੰ ਕਾਫੀ ਉਹਨਾਂ ਦੇ ਉਹਨਾਂ ਦੇ ਕੰਮ ਤੱਕ ਕਾਫੀ ਆਇਆ ਸਾਡੇ ਸਟਾਫ ਦੇ ਬੰਦਿਆਂ ਨੂੰ ਵੀ ਆਇਆ ਉਹਨਾਂ ਨੇ ਵੀ ਦੱਸਿਆ ਉਹ ਕਿਹੜੇ ਲੋਕ ਆਕਸੀਜਨ ਦਾ ਫੋਨ ਆ ਰਹੇ ਸੀ ਇਹ ਜਿਹੜੇ ਜਿਹੜੇ ਨਜਾਇਕਾ ਵਾਲੇ ਇਹਨਾਂ ਦੇ ਵੱਲੋਂ ਸੀ ਕਿਹਾ ਮੈਨੂੰ ਜ਼ਿਆਦਾਤਰ ਤੇ ਨਹੀਂ ਆ ਲੇਕਿਨ ਸਾਡੇ ਸਟਾਫ ਵਾਲਿਆਂ ਨੂੰ ਉਹਨਾਂ ਨੇ ਇੱਥੇ ਜ਼ਾਤੀ ਤੌਰ ਤੇ ਜਦ ਜਿਹੜਾ ਉਹ ਸੰਮਲਨ ਵਗੈਰਾ ਦੇਣ ਗਏ ਆ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਮੈਂ ਕੱਢਦਾ ਪਈ ਨਹੀਂ ਜੈਨ ਸਰ ਕੱਢਾਪਟਾ ਬਈ ਹੋਰ ਵੀ ਜਲਦੀ ਕਾਰਵਾਈ ਹੋਣੀ ਉਹ ਜਲਦੀ ਕਾਰਵਾਈ ਹੈ ਜੋ ਸਰਕਾਰ ਦਾ ਤੇ ਹੈ ਕਿ ਨਜਾਇਜ਼ ਕਬਜ਼ਾ ਨੂੰ ਜਲਦੀ ਤੋਂ ਜਲਦੀ ਹਟਾਓ ਇੱਥੇ ਬਹੁਤ ਜਲਦੀ ਕਾਰਵਾਈ ਕੀਤੀ ਜਾਵੇਗੀ